ਹਾਂਜੀ ਭਾਈ, ਕੀ ਨਾਮ ਹੈ ਔਰ ਕਿਹੜੀ ਜਗ੍ਹਾ ਮੇਲਾ ਲੱਗਿਆ, ਕਿੰਨੀ ਨੂੰ ਸ਼ੁਰੂ ਹੋਇਆ ਔਰ ਕਿੰਨੇ ਨੂੰ ਇਹਦੀ ਲਾਸਟ ਡੇਟ?
ਮੇਲਾ ਕੱਲ ਤੋਂ ਸ਼ੁਰੂ ਹੋਇਆ ਜੀ ਤੇ ਪੰਜ ਅਕਤੂਬਰ ਤੱਕ ਰਹੇਗਾ ਜੀ।
ਹਾਂਜੀ ਹਾਂਜੀ।
ਦੁੱਗਰੀ 'ਚ ਪਹਿਲੀ ਵਾਰ ਇਹੋ ਜਿਹੀ ਆਈਟਮਾਂ ਲੈ ਕੇ ਆਏ ਆ, ਝੂਲੇ ਵਧੀਆ ਵਧੀਆ ਲੈ ਕੇ ਆਏ ਆ, ਹਰ ਤਰ੍ਹਾਂ ਦੀ ਆਈਟਮਾਂ ਲੈ ਕੇ ਆਏ, ਖਾਣ ਪੀਣ ਦੁਕਾਨਾਂ ਲੱਗੀਆਂ ਔਰ ਸ਼ਹਿਰ ਸਹਿਯੋਗੀਆਂ ਦੇ ਨਾਲ ਮੇਲਾ ਲੱਗਾ। ਆਪਣੇ ਭਾਜੀ ਸਾਰੇ ਖੜੇ ਨੇ, ਉਹਨਾਂ ਦੇ ਸਹਿਯੋਗ ਨਾਲ ਮੇਲਾ ਲੱਗਾ।
ਕਿਹੜੀ ਚੀਜ਼ ਨਵੀਂ ਆਈ ਹੈ ਝੂਲਿਆਂ ਦੇ?
ਇਹ ਰੇਂਜਰ ਚੀਜ਼ ਆ ਜੀ ਨਵੀਂ, ਰੇਂਜਰ ਝੂਲਾ ਜੀ।
ਹੂੰ
ਇਹ ਪਹਿਲੀ ਵਾਰ ਆਇਆ Punjab ਦੇ ਵਿੱਚ ਰੇਂਜਰ ਝੂਲਾ, ਕਿਸੇ ਮੇਲੇ 'ਚ ਨਹੀਂ ਲੱਗਾ, ਇਸ ਮੇਲੇ 'ਚ ਲੱਗਾ ਹੋਇਆ।
ਰੇਂਜ ਤੇ ਕੋਈ ਇਹਦਾ ਰੇਟ ਵਗੈਰਾ ਤੁਸੀਂ ਅੰਦਰ ਐਂਟਰੀ ਦਾ ਵੀ ਤੁਸੀਂ ਰੱਖਿਆ ਜਾਂ ਨਾਰਮਲੀ ਐਂਟਰੀ?
ਗੇਟ ਐਂਟਰੀ ਜਿਹੜੀ ਆਪਣੀ ਤੀਹ ਰੁਪਏ ਜੀ, ਬਾਕੀ ਝੂਲੇ ਦੀ ਟਿਕਟ ਸੌ ਰੁਪਏ ਜੀ।
ਹਾਂਜੀ। ਖਾਣ ਵਾਸਤੇ ਕਿੰਨੇ ਸਟਾਲ ਲੱਗੇ ਆ?
ਦਸ ਬਾਰਾਂ ਸਟਾਲ ਲੱਗੇ ਜੀ।
ਠੀਕ ਹੋਇਆ। ਕੀ ਰਿਸਪੌਂਸ ਹੈ ਇੱਥੇ ਤੁਹਾਡੇ ਕੋਲ?
ਹਾਂਜੀ,
ਫ- ਆਪਣੀ ਫੈਸਿਲਿਟੀ ਜਿਹੜੀ ਜਿਹੜੀ ਆਪਣੀ ਡੀਸੀ ਸਾਹਿਬ ਦੀ ਗਾਈਡਲਾਈਨ ਨੇ, ਉਹਦੇ ਹਿਸਾਬ ਨਾਲ ਸਾਰੀ ਫੈਸਿਲਿਟੀ ਪੂਰੀ ਹੈ?
ਪੂਰੀ ਹੈ ਜੀ ਸਰ, ਪੂਰੀ ਹੈ ਜੀ, ਹਰ ਚੀਜ਼ ਦੀ ਲਈ ਹੈ ਜੀ, ਐਨਓਸੀ ਸਾਰੀਆਂ ਲਿੱਤੀਆਂ, ਸਰਕਾਰ ਦਾ ਜੋ ਵੀ ਹੁਕਮ ਹੈ ਉਹ ਪੂਰੀ ਕਰ ਰਹੇ ਜੀ ਆਪਾਂ।
ਚਲੋ, ਤੇ ਦੂਸਰੀ ਅ, Ludhiana ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
Ludhiana ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਵੀ ਆਪਣਾ ਦੁਸਹਿਰਾ ਮੇਲਾ ਦੁੱਗਰੀ 'ਚ ਪਹਿਲੀ ਵਾਰ ਲੱਗ ਰਿਹਾ ਔਰ ਰੌਣਕ ਵਧਾਓ ਮੇਲੇ ਦੀ ਤੇ ਮਨੋਰੰਜਨ ਬੱਚਿਆਂ ਨੂੰ ਦਿਖਾਓ।
ਹਾਂਜੀ।
ਸ੍ਰੀ ਪ੍ਰਭੂ ਰਾਮ ਜੀ ਦਾ ਆਸਰਾ ਹੋਣਾ ਚਾਹੀਦਾ ਮੇਲੇ 'ਚ।
ਚਲੋ, ਤੇ ਔਰ ਦੂਸਰਾ ਇਹਦੇ ਤੇ ਜਿਹੜੇ ਮੌਜੂਦਾ ਐਮਐਲਏ ਕੁਲਵੰਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਤੋਂ ਇਹਦਾ ਉਦਘਾਟਨ ਕਰਨ ਆ ਰਹੇ, ਕਦੋਂ ਔਰ ਕੀ ਟਾਈਮਿੰਗ?
ਹਾਂਜੀ, ਇਹ ਕੱਲ੍ਹ ਦਾ ਟਾਈਮ ਹੈ ਜੀ ਉਹਨਾਂ ਦਾ, ਕੱਲ੍ਹ ਕਰਨਗੇ ਸ਼ਾਮ ਨੂੰ।
ਹਾਂਜੀ। ਉਹਦੇ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਉਹਨਾਂ ਦੇ ਸਹਿਯੋਗੀ ਨੇ?
ਉਹ ਇਹੀ ਸਹਿਯੋਗੀ ਵੀ ਕੱਲ੍ਹ ਸ਼ਾਮ ਨੂੰ ਉਦਘਾਟਨ ਕਰਨਗੇ ਕੁਲਵੰਤ ਸਿੰਘ ਤੇ ਆਪਣੇ ਸੰਗੋਵਾਲ ਸਾਲੀ ਦੋਨੇ ਆਣਗੇ, ਦੋਨੇ ਐਮਐਲਏ ਸਾਹਿਬ।
ਠੀਕ ਹੋ ਗਿਆ।
ਹਾਂਜੀ,
ਨੇੜੇ ਥਾਣਾ ਜਿਹੜਾ ਪੈਂਦਾ ਜੀ?
ਨੇੜੇ ਥਾਂ ਦੁੱਗਰੀ ਪੈਂਦਾ ਜੀ।
ਤੇ ਪੁਲਿਸ ਫੈਸਿਲਿਟੀ ਦੇਣਾ ਮਾਰਦੀ ਇੱਥੇ ਸਰ?
ਹਾਂਜੀ, ਮਾਰਦੀ।
ਸ਼ਰਾਰਤੀ ਤੱਤ ਜਿਹੜੇ ਕੋਈ ਚੋਰ ਚਪਾਰੇ ਜਾਂ ਕੋਈ ਲੁੱਟ ਖੋਹ ਕਰਨ ਵਾਲੇ, ਉਹਨਾਂ ਦੇ ਵਾਸਤੇ ਕੀ ਤੁਹਾਡੇ ਵੱਲੋਂ ਸੇਫਟੀ ਪਰਪਸ ਕੀ ਹੈ?
ਸਿਕਿਉਰਿਟੀ ਗਾਰਡ ਵੀ ਪੱਕੇ ਰੱਖੇ ਗਏ ਆ, ਬਾਕੀ ਬਾਉਂਸਰਾਂ ਰੱਖੀਆਂ ਗਈਆਂ ਮੇਲੇ ਦੇ ਵਿੱਚ, ਹੋਰ ਵੀ ਰੱਖੇ ਗਏ ਆ।
ਠੀਕ ਹੈ ਜੀ। ਹੂੰ ਠੀਕ ਹੋ ਗਿਆ।
ਰਾਤ ਦਿਨ ਦੀ ਪੂਰੀ ਸਿਕਿਉਰਿਟੀ ਰਹੇਗੀ ਇੱਥੇ ਪੂਰੀ।
ਤੇ ਝੂਲਿਆਂ ਵਿਦਿਆਲੇ ਦੀ ਪਿਛਲੇ ਸਾਲ ਇੱਕ ਬੜੀ ਵੱਡੀ ਘਟਨਾ ਮੰਦਭਾਗੀ ਵਾਪਰੀ ਸੀ, ਝੂਲਿਆਂ ਦੀ ਚੈਕਿੰਗ ਕਰੇ ਬਿਨਾਂ ਚਲਾਇਆ ਗਿਆ ਸੀ ਤੇ ਬੱਚੇ ਟ੍ਰੈਜੇਡੀ ਵਾਪਰੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਆਪਣਾ ਸਵੇਰੇ ਜਦੋਂ ਚੱਲਣ ਤੋਂ ਪਹਿਲਾਂ ਜੀ ਸਾਰੇ ਮੁੰਡੇ ਆਪਣੇ ਫੋਰਮੈਨ ਚੈੱਕ ਕੀਤੇ, ਝੂਲੇ ਗਲੀਸ ਦਿੱਤੀ ਜਾਂਦੀ ਹੈ, ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹ ਪੂਰੀਆਂ ਕਰਕੇ ਆਪਾਂ ਝੂਲੇ ਚਾਲੂ ਕਰਦੇ ਜੀ।
ਹਾਂਜੀ, ਮਤਲਬ ਸੇਫਟੀ ਪਰਪਸ ਬੈਸਟ ਹੈ ਜੀ।
ਹਾਂਜੀ, ਸੇਫਟੀ ਪੂਰੀ ਪ੍ਰੋਸੈਸ ਹੈ ਜੀ।
ਕੀ ਐਡਰੈਸ ਇੱਥੇ, ਲੋਕੇਸ਼ਨ ਸਮਝਾ ਦਿਓ।
ਲੋਕੇਸ਼ਨ ਦੁੱਗਰੀ ਰੋਡ ਜੀ, ਧਾਂਦਰਾ, ਇਹ ਧਾਂਦਰਾ ਦੁੱਗਰੀ ਧਾਂਦਰਾ ਰੋਡ ਜੀ।
ਦੁੱਗਰੀ ਦਾ ਧੰਨਵਾਦ ਜੀ।
ਮੇਰਾ ਨਾਮ ਆਕਾਸ਼ ਕੁਮਾਰ ਹੈ ਜੀ। ਮੇਲਾ ਦੁੱਗਰੀ ਬੁੱਧ ਮੰਡੀ ਦੇ ਨਾਲ ਲੱਗਿਆ ਹੋਇਆ ਹੈ।
ਹਾਂਜੀ, ਔਰ ਕਿਵੇਂ ਦਾ ਕੀ ਕਿਹੜੇ ਕਿਹੜੇ ਮੇਲੇ ਦੇ ਵਿੱਚ ਜਿਹੜਾ ਸੱਭਿਆਚਾਰਿਕ ਮੇਲਾ ਹੈ, ਕਿਹੜੀ ਕਿਹੜੀ ਇਹਦੇ ਵਿੱਚ ਮੇਲਾ ਕੋਈ ਨਵਾਂ ਕੀ ਆਇਆ?
ਆ ਮੇਲਾ ਲਾਇਆ ਹੈ ਜੀ, ਝੂਲਿਆਂ ਦਾ ਮੇਨ ਹੈਗਾ। ਇੱਥੇ ਦੁਕਾਨਦਾਰੀ ਤੁਹਾਡੇ ਵਾਸਤੇ, ਖਾਣ ਪੀਣ ਦੇ ਸਟਾਲ, ਸ਼ਾਪਿੰਗ ਕੰਪਲੈਕਸ, ਬੱਚਿਆਂ ਦੇ ਖੇਡ ਖਿਡੌਣੇ, ਹਰ ਤਰ੍ਹਾਂ ਦੀ ਵੈਰਾਈਟੀ ਉਪਲਬਧ ਹੈ।
ਹਾਂਜੀ।
ਹਰ ਤਰ੍ਹਾਂ ਦੀ ਤੁਹਾਨੂੰ ਸੇਫਟੀ ਮਿਲੇਗੀ।
ਰੇਂਜਰ ਝੂਲੇ ਬਾਰੇ।
ਰੇਂਜਰ ਝੂਲਾ ਇੱਥੇ ਮੇਨ ਆਇਆ ਹੈ ਜੀ।
ਇਹ ਝੂਲਾ ਤੇ ਬਾਹਰ ਦੇਖਿਆ ਸੀ, ਆਪਣੇ ਇੱਥੇ ਪਹਿਲੀ ਵਾਰੀ ਦੇਖਿਆ ਹੈ ਜੀ।
ਜੀ ਜੀ
ਤੇ ਕਿਵੇਂ ਇਹਦੀ ਸੇਫਟੀ ਪਰਪਸ ਕਿਵੇਂ ਔਰ ਕੀ ਚਾਰਜ ਰੱਖਿਆ ਇਹਦਾ ਝੂਲੇ ਦਾ?
ਇਹ ਝੂਲੇ ਦਾ ਚਾਰਜ ਸੌ ਰੁਪਏ ਜੀ ਮਿਨੀਮਮ।
ਹਾਂਜੀ,
ਝੂਲਾ ਬਹੁਤ ਵਧੀਆ ਹੈ, ਹਰ ਤਰ੍ਹਾਂ ਦੀ ਸੇਫਟੀ ਹੈ ਉਹਦੇ ਅੰਦਰ, ਬੈਲਟ ਦਾ ਸਿਸਟਮ ਸਾਰਾ ਹੈਗਾ, ਹਾਈਡ੍ਰੋਲਿਕ ਝੂਲਾ ਹੈਗਾ।
ਠੀਕ।
ਨਵੀਂ ਆਈਟਮ ਆਈ ਹੈ ਜੀ, ਨਵੀਂ ਚੀਜ਼ ਪੇਸ਼ ਕੀਤੀ ਗਈ ਹੈ।
ਔਰ ਸੇਫਟੀ ਪਰਪਸ ਵੱਲੋਂ ਕੀ ਕੀ ਤੁਹਾਡੇ ਕੋਲ ਫੈਸਿਲਿਟੀ ਅਵੇਲੇਬਲ ਹੈ ਭਾਈ?
ਸਾਡੇ ਕੋਲ ਹਰ ਤਰ੍ਹਾਂ ਦੇ ਫਾਇਰ ਬ੍ਰਿਗੇਡ ਅਵੇਲੇਬਲ ਹੈ ਜੀ, ਐਂਬੂਲੈਂਸ ਅਵੇਲੇਬਲ ਹੈਗੀ ਹੈ, ਫਾਇਰ ਦੇ ਹਰ ਤਰ੍ਹਾਂ ਦੇ ਐਕਸਟੀਵਿਸ਼ਰ ਵਗੈਰਾ ਔਰ ਮੇਨ ਸੇਫਟੀ ਲੜਾਈ ਦੰਗੇ ਜਾਂ ਹੁੜਦੰਗ ਵਾਲੀ ਪਬਲਿਕ ਵਾਸਤੇ ਬਾਊਂਸਰ ਅਵੇਲੇਬਲ ਹੈਗੇ ਨੇ।
ਬੋਲੇ ਲੇਡੀ ਸਪਾਂਸਰ ਵੀ ਲਾਈਆਂ ਦੀਆਂ ਔਰ ਦੂਸਰਾ ਪੁਲਿਸ ਪ੍ਰਸ਼ਾਸਨ ਵੱਲੋਂ?
ਲੇਡੀਜ਼ ਬਾਊਂਸਰ ਵੀ ਹੈਗੇ ਜੀ, ਜੈਂਟਸ ਵੀ ਮਿਲਣਗੇ। ਪੁਲਿਸ ਪ੍ਰਸ਼ਾਸਨ ਵੀ ਡੇਲੀ ਰਾਊਂਡ ਰਹਿੰਦਾ ਹੈ ਜੀ।
ਠੀਕ ਹੈ। ਔਰ ਐਂਟਰੀ ਵੀ ਜਾਇਜ਼ ਰੇਟ ਹੈ ਭਾਜੀ?
ਬਿਲਕੁਲ ਜਾਇਜ਼ ਰੇਟ ਹੈ ਜੀ।
ਔਰ ਪਾਰਕਿੰਗ ਦੀ ਸੁਵਿਧਾ ਅਵੇਲੇਬਲ ਹੈ?
ਹਾਂਜੀ, ਪਾਰਕਿੰਗ ਸੁਵਿਧਾ ਅਵੇਲੇਬਲ ਹੈ।
ਔਰ ਲੁਧਿਆਣੇ ਵਾਸੀ ਜਿਹੜੇ ਮੇਲਾ ਦੇਖਣ ਦੇ ਉਤਸ਼ਾਹ ਹੈ, ਉਹਨਾਂ ਨੂੰ।
ਕੀ ਦੇਣਾ ਚਾਹੁੰਦੇ
ਆਓ, ਮੇਲੇ ਦੀ ਸ਼ੋਭਾ ਵਧਾਓ, ਕਿਉਂਕਿ ਪਬਲਿਕ ਨਾਲ ਹੀ ਮੇਲਾ ਹੋਇਆ ਜਾਂਦਾ।
ਹੋ? ਧੰਨਵਾਦ ਭਾਜੀ। ਠੀਕ ਹੈ।